ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਦੂਜਾ ਮਹੱਲਾ ਚੌਥਾ। ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ। ਕਿਸ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ। ਕਿਸ ਹੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸੁਆਈ। ਹਮਾਰਾ ਧੜਾ ਹਰ ਰਹਿਆ ਸਮਾਈ। ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ। ਮੈਂ ਹਰ ਬਿਨ ਪਖ ਧੜਾ ਅਵਰ ਨ ਕੋਈ। ਹਉ ਹਰ ਗੁਣ ਗਾਵਾਂ ਅਸੰਖ ਅਨੇਕ। ਰਹਾਉ। ਜਿਨ ਸਿਉ ਧੜੇ ਕਰੇ ਜੇ ਸੇ ਜਾਹੇ, ਝੂਠ ਧੜੇ ਕਰ ਪਛੁਤਾਹੇ। ਥਿਰ ਨਾ ਰਹੈ ਮਨ ਖੋਟ ਕਮਾਹੇ। ਹਮ ਹਰ ਸਿਉ ਧੜਾ ਕੀਆ ਜਿਸ ਕਾ ਕੋਈ ਸਮਰੱਥ ਨਾਹੇ। ਇਹ ਸਭ ਧੜੇ ਮਾਇਆ ਮੋਹ ਪਸਾਰੀ, ਮਾਇਆ ਕੋ ਲੂਜੈ ਗਵਾਰੀ। ਜਨਮ ਮਰੈ ਜੂਏ ਬਾਜੀ ਹਾਰੀ, ਹਮਰੇ ਹਰ ਧੜਾ ਜੇ ਹਲਤ ਪਲਤ ਸਭ ਸਵਾਰੀ। ਕਲ ਜੁਗ ਮਹਿ ਧੜੇ ਪੰਚ ਚੋਰ ਝਗੜਾਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ। ਜਿਸਨੋ ਕਿਰਪਾ ਕਰੇ ਤਿਸ ਸਤ ਸੰਗ ਮਿਲਾਏ। ਹਮਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਈ। ਮਿਥਿਆ ਦੂਜਾ ਭਾਉ ਧੜੇ ਬਹਿ ਪਾਵੈ, ਪਰਾਇਆ ਛਿਦਰ ਅਟਕਲੈ ਆਪਣਾ ਅਹੰਕਾਰ ਵਧਾਵੈ। ਜੈਸਾ ਬੀਜੈ ਤੈਸਾ ਖਾਵੈ। ਜਨ ਨਾਨਕ ਕਾ ਹਰ ਧੜਾ ਧਰਮ, ਸਭ ਸ੍ਰਿਸ਼ਟ ਜਿਨ ਆਵੈ। ਆਸਾ ਮਹੱਲਾ ਚੌਥਾ। ਹਿਰਦੈ ਸੁਣ ਸੁਣ ਮਨ ਅੰਮ੍ਰਿਤ ਭਾਇਆ, ਗੁਰਬਾਣੀ ਹਰ ਅਲਖ ਲਖਾਇਆ। ਗੁਰਮੁਖ ਨਾਮ ਸੁਨੋ ਮੇਰੀ ਭੈਨਾ, ਏਕੋ ਰਵ ਰਹਿਆ ਘਟ ਅੰਤਰਮੁਖ ਬੋਲੋ ਗੁਰ ਅੰਮ੍ਰਿਤ ਬੈਨਾ। ਰਹਾਉ। ਮੈਂ ਮਨ ਤਨ ਪ੍ਰੇਮ ਮਹਾ ਬੈਰਾਗ, ਸਤਿਗੁਰ ਪੁਰਖ ਅੰਤਰਮੁਖ ਬੋਲੋ। ਸਤਿਗੁਰ ਪੁਰਖ ਪਾਇਆ ਵੱਡ ਭਾਗ। ਦੂਜੈ ਭਾਏ ਭਵੈ ਬਿਖ ਮਾਇਆ, ਭਾਗਹੀਨ ਨਹੀਂ ਸਤਿਗੁਰ ਪਾਇਆ। ਅੰਮ੍ਰਿਤ ਹਰ ਰਸ ਹਰ ਆਪ ਪਿਆਇਆ। ਗੁਰ ਪੂਰੈ ਨਾਨਕ ਹਰ ਪਾਇਆ। ਆਸਾ ਮਹੱਲਾ ਚੌਥਾ।
ਮੇਰਾ ਮਨ ਤਨ ਪ੍ਰੇਮ ਨਾਮ ਆਧਾਰ, ਨਾਮ ਜਪੀ ਨਾਮੋ ਸੁਖ ਸਾਰ। ਨਾਮ ਜਪੋ ਮੇਰੇ ਸਾਜਨ ਸਾਨਾ, ਨਾਮ ਬਿਨਾ ਮੈਂ ਅਵਰ ਨ ਕੋਈ। ਵੱਡੇ ਭਾਗ ਗੁਰਮੁਖ ਹਰ ਲੈਨਾ। ਰਹਾਉ। ਨਾਮ ਬਿਨਾ ਨਹੀਂ ਜੀਵਿਆ ਜਾਏ, ਵੱਡੇ ਭਾਗ ਗੁਰਮੁਖ ਹਰ ਪਾਏ। ਨਾਮਹੀਨ ਕਾਲਖ ਮੁਖ ਮਾਇਆ, ਨਾਮ ਬਿਨਾ ਧ੍ਰਿਗ ਧ੍ਰਿਗ ਜਿਵਾਇਆ। ਵੱਡਾ ਵੱਡਾ ਹਰ ਭਾਗ ਕਰ ਪਾਇਆ, ਨਾਨਕ ਗੁਰਮੁਖ ਨਾਮ ਦਿਵਾਇਆ। ਆਸਾ ਮਹੱਲਾ ਚੌਥਾ। ਗੁਣ ਗਾਵਾਂ ਗੁਣ ਬੋਲੀ ਬਾਣੀ, ਗੁਰਮੁਖ ਹਰ ਗੁਣ ਆਖ ਵਖਾਣੀ। ਜਪ ਜਪ ਨਾਮ ਮਨ ਭਇ ਆਨੰਦਾ, ਸਤ ਸਤ ਸਤਿਗੁਰ ਨਾਮ ਦ੍ਰਿੜਾਇਆ। ਰਸ ਗਾਏ ਗੁਣ ਪਰਮਾਨੰਦਾ। ਰਹਾਉ। ਹਰ ਗੁਣ ਗਾਵੈ ਹਰ ਜਨ ਲੋਗਾ, ਵੱਡੇ ਭਾਗ ਪਾਏ ਹਰ ਨਰ ਜੋਗਾ। ਗੁਣ ਬਿਹੂਣ ਮਾਇਆ ਮਲ ਧਾਰੀ, ਵਿਨ ਗੁਣ ਜਨਮ ਮੋਇ ਅਹੰਕਾਰੀ। ਸਰੀਰ ਸਰੋਵਰ ਗੁਣ ਪ੍ਰਗਟ ਕੀਏ, ਨਾਨਕ ਗੁਰਮੁਖ ਮਥ ਤਤ ਘੜੀਏ। ਆਸਾ ਮਹੱਲਾ ਚੌਥਾ। ਨਾਮ ਸੁਣੀ ਨਾਮੋ ਮਨ ਭਾਵੈ, ਨਾ ਵੱਡੇ ਭਾਗ ਗੁਰਮੁਖ ਹਰ ਪਾਵੈ। ਨਾਮ ਜਪ ਗੁਰਮੁਖ ਪਰਗਾਸਾ, ਨਾਮ ਬਿਨਾ ਮੈਂ ਧਰ ਨਹੀਂ ਕਾਈ। ਨਾਮ ਰਵਿਆ ਸਭ ਸਾਸ ਗਿਰਾਸਾ। ਰਹਾਉ। ਨਾਮੈ ਸੁਰਤ ਸੁਨੀ ਮਨ ਭਾਈ, ਜੋ ਨਾਮ ਸੁਨਾਵੈ ਸੋ ਮੇਰਾ ਮੀਤ ਸਖਾਈ। ਨਾਮਹੀਨ ਗਏ ਮੂੜ ਨੰਗਾ, ਪਚ ਪਚ ਮੂਏ ਬਿਖ ਦੇਖ ਪਤੰਗਾ। ਆਪੇ ਥਾਪੇ ਥਾਪ ਥਾਪੇ, ਨਾਨਕ ਨਾਮ ਦੇਵੈ ਹਰਿ ਆਪੇ। ਆਸਾ ਮਹੱਲਾ ਚੌਥਾ। ਗੁਰਮੁਖ ਹਰ ਹਰ ਵੇਲ ਵਧਾਈ, ਫਲ ਲਾਗੇ ਹਰ ਰਸਕ ਰਸਾਈ। ਹਰ ਹਰ ਨਾਮ ਜਪ ਅਨੰਤ ਤਰੰਗਾ, ਜਪ ਜਪ ਨਾਮ ਗੁਰਮਤਿ ਸਲਾਈ। ਮਾਰਿਆ ਕਾਲ ਜਮ ਕੰਕਰ ਭਯੰਗਾ। ਰਹਾਉ। ਹਰ ਹਰ ਗੁਰ ਮਹਿ ਭਗਤ ਰਖਾਈ, ਗੁਰ ਤੁਠਾ ਸਿੱਖ ਦੇਵੈ ਮੇਰੇ ਭਾਈ। ਹਉਮੈ ਕਰਮ ਕਿਛ ਬਿਧ ਨਹੀਂ ਜਾਣੈ, ਜਿਉ ਕੁੰਚਰ ਨਾਇ ਖਾਕ ਸਿਰ ਛਾਣੈ। ਜੇ ਵੱਡ ਭਾਗ ਹੋਵੈ ਵੱਡ ਉੱਚੇ, ਨਾਨਕ ਨਾਮ ਜਪੇ ਸੱਚ ਸੂਚੇ।
ਆਸਾ ਮਹੱਲਾ ਚੌਥਾ। ਹਰ ਹਰ ਨਾਮ ਕੀ ਮਨ ਭੂਖ ਲਗਾਈ, ਨਾਮ ਸੁਣਿਐ ਮਨ ਤ੍ਰਿਪਤੈ ਮੇਰੇ ਭਾਈ। ਨਾਮ ਜਪੋ ਮੇਰੇ ਗੁਰ ਸਿੱਖ ਮੀਤਾ, ਨਾਮ ਜਪੋ ਨਾਮੈ ਸੁਖ ਪਾਵੋ। ਨਾਮ ਰਖੋ ਗੁਰਮਤਿ ਮਨ ਚੀਤਾ। ਰਹਾਉ। ਨਮੋ ਨਾਮ ਸੁਨੀ ਮਨ ਸਰਸਾ, ਨਾਮ ਲਾਹਾ ਲੈ ਗੁਰਮਤਿ ਬਿਗਸਾ। ਨਾਮ ਬਿਨਾ ਕੁਸ਼ਟੀ ਮੋ ਅੰਧਾ, ਸਭ ਨਿਫਲ ਕਰਮ ਕੀਏ ਦੁਖ ਤੰਦਾ। ਹਰ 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 ਜਸ ਜਪੇ ਵਡ ਭਾਗੀ, ਨਾਨਕ ਗੁਰਮਤਿ ਨਾਮ ਲਿਵ ਲਾਗੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਹੱਲਾ ਚੌਥਾ। ਰਾਗ ਆਸਾ। ਘਰ ਛੇਵਾਂ ਕੇ ਤੀਜਾ। ਹੱਥ ਕਰ ਤੰਤ ਵਜਾਵੇ ਜੋਗੀ, ਥੋਥਰ ਵਾਜੇ ਬੇਨ। ਗੁਰਮਤਿ ਹਰ ਗੁਣ ਬੋਲੋ ਜੋਗੀ, ਇਹ ਮਨੁਆ ਹਰ ਰੰਗ ਭੇਨ। ਜੋਗੀ ਹਰ ਦੇਹੁ ਮਤੀ ਉਪਦੇਸ਼, ਜੁਗ ਜੁਗ ਹਰ ਹਰਿ ਕੋ ਵਰਤੈ, ਤਿਸ ਆਗੇ ਹਮ ਆਦੇਸ਼। ਰਹਾਉ। ਗਾਵੈ ਰਾਗ ਭਾਂਤ ਬਹੁ ਬੋਲੇ, ਇਹ ਮਨੁਆ ਖੇਲੈ ਖੇਲ। ਜੋਵੈ ਕੂਪ ਸਿੰਚਨ ਕੋ ਬਸਦਾ, ਉਠ ਬੈਲ ਗਏ ਚਰ ਬੇਲ। ਕਾਇਆ ਨਗਰ ਮਹਿ ਕਰਮ ਹਰ ਬੋਵੋ, ਹਰ ਜਾਮੈ ਹਰਿਆ ਖੇਤ। ਮਨੁਆ ਅਸਥਿਰ ਬੈਲ ਮਨ ਜੋਵੋ, ਹਰ ਸਿੰਚੋ ਗੁਰਮਤਿ ਜੇਤ। ਜੋਗੀ ਜੰਗਮ ਸ੍ਰਿਸ਼ਟ ਸਭ ਤੁਮਰੀ, ਜੋ ਦੇਹੁ ਮਤੀ ਤਿਤ ਚੇਲ। ਜਨ ਨਾਨਕ ਕੇ ਪ੍ਰਭ ਅੰਤਰ ਜਾਮੀ, ਹਰ ਲਾਵੋ ਮਨੁਆ ਪੇਲ। ਆਸਾ ਮਹੱਲਾ ਚੌਥਾ। ਕਬ ਕੋ ਭਾਲੈ ਘੁੰਗਰੂ ਤਾਲਾ, ਕਬ ਕੋ ਬਜਾਵੈ ਰਬਾਬ। ਆਵਤ ਜਾਤ ਬਾਰ ਖਿਨ ਲਾਗੈ, ਹਉ ਤਬ ਲਗ ਸਮਾਰੋ ਨਾਮ। ਮੇਰਾ ਮਨ ਐਸੀ ਭਗਤ ਬਨ ਆਈ, ਹਉ ਹਰ ਬਿਨ ਖਿਨ ਪਲ ਰਹਿ ਨ ਸਕੋ, ਜੈਸੇ ਜਲ ਬਿਨ ਮੀਨ ਮਰ ਜਾਈ। ਰਹਾਉ। ਕਬ ਕੋ ਮੇਲੈ ਪੰਚ ਸਤ ਗਾਇਨ, ਕਬ ਕੋ ਰਾਗ ਧੁਨ ਉਠਾਵੈ। ਮੇਲਤ ਚੁਨਤ ਖਿਨ ਪਲ ਚਸਾ ਲਾਗੈ, ਤਬ ਲਗ ਮੇਰਾ ਮਨ RAM ਗੁਣ ਗਾਵੈ। ਕਬ ਕੋ ਨਾਚੈ ਪਾਂਵ ਪਸਾਰੈ, ਕਬ ਕੋ ਹਾਥ ਪਸਾਰੈ। ਹਾਥ ਪਾਂਵ ਪਸਾਰਤ ਬਿਲੰਬ ਤਿਲ ਲਾਗੈ, ਤਬ ਲਗ ਮੇਰਾ ਮਨ RAM ਸਮਾਰੈ। ਕਬ ਕਉ ਲੋਕਨ ਕੋ ਪਤਿਆਵੈ, ਲੋਕ ਪਤੀਨੈ ਨਾ ਪਤ ਹੋਏ। ਜਨ ਨਾਨਕ ਹਰ ਹਿਰਦੈ ਸਦ ਧਿਆਵੋ, ਤਾਂ ਜੈ ਜੈ ਕਾ ਜੈ ਜੈ ਕਰੇ ਸਭ ਕੋਏ। ਆਸਾ ਮਹੱਲਾ ਚੌਥਾ। ਸਤ ਸੰਗਤ ਮਿਲੀਐ ਹਰ ਸਾਧੂ, ਮਿਲ ਸੰਗਤ ਹਰ ਗੁਣ ਗਾਏ। ਗਿਆਨ ਰਤਨ ਬਲਿਆ ਘਟ ਚਾਨਣ, ਅਗਿਆਨ ਅੰਧੇਰਾ ਜਾਏ। ਹਰ ਜਨ ਨਾਚੋ ਹਰ ਹਰ ਧਿਆਏ। ਐਸੇ ਸੰਤ ਮਿਲੈ ਮੇਰੇ ਭਾਈ, ਹਮ ਜਨ ਕੇ ਧੋਵਾਂ ਪਾਏ। ਰਹਾਉ। ਹਰ ਹਰ ਨਾਮ ਜਪੋ ਮਨ ਮੇਰੇ, ਅਨ ਦਿਨ ਹਰਿ ਲਿਵ ਲਾਏ। ਜੋ ਇੱਛੋ ਸੋਈ ਫਲ ਪਾਵੋ, ਫਿਰ ਭੂਖ ਨ ਲਾਗੈ ਆਏ। ਆਪੇ ਹਰ ਅਪਰੰਪਰ ਕਰਤਾ, ਹਰ ਆਪੇ ਬੋਲ ਬੁਲਾਏ। ਸੇ ਸੰਤ ਭਲੇ ਤੁਧ ਭਾਵੈ, ਜਿਨ ਕੀ ਪਤ ਪਾਵੈ ਥਾਏ। ਨਾਨਕ ਆਖ ਨ ਰਾਜੈ ਹਰ ਗੁਣ, ਜਿਉ ਆਖੈ ਤਿਉ ਸੁਖ ਪਾਏ। ਭਗਤ ਭੰਡਾਰ ਦੀਏ ਹਰ ਆਪਣੇ, ਗੁਣ ਗਾਹਕ ਵਣਜ ਲੈ ਜਾਏ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਅਠਵਾਂ ਕੇ ਕਾਫੀ ਮਹੱਲਾ ਚੌਥਾ। ਆਇਆ ਮਰਨ ਤੁਰਾਹੁ ਹਉਮੈ ਰੋਈਐ, ਗੁਰਮੁਖ ਨਾਮ ਧਿਆਏ ਅਸਥਿਰ ਹੋਈਐ। ਗੁਰ ਪੂਰੇ ਸਾਬਾਸ ਚੱਲਣ ਜਾਣਿਆ, ਲਾਹਾ ਨਾਮ ਸੋ ਸਾਰ ਸ਼ਬਦ ਸਮਾਣਿਆ। ਰਹਾਉ। ਪੂਰਬ ਲਿਖੇ ਡੇਹ ਸੇ ਆਏ ਮਾਇਆ, ਚੱਲਣ ਅੱਜ ਕੇ ਕਲ ਧੁਰੋਂ ਫਰਮਾਇਆ। ਬਿਰਥਾ ਜਨਮ ਤਿਨਾ ਜਿਨੀ ਨਾਮ ਵਿਸਾਰਿਆ, ਜੂਏ ਖੇਲਣ ਜਗ ਕੇ ਇਹ ਮਨ ਹਾਰਿਆ। ਜੀਵਨ ਮਰਨ ਸੁਖ ਹੋਏ ਜਿਨਾ ਗੁਰ ਪਾਇਆ, ਨਾਨਕ ਸੱਚੇ ਸੱਚ ਸੱਚ ਸਮਾਇਆ। ਆਸਾ ਮਹੱਲਾ ਚੌਥਾ। ਜਨਮ ਪਦਾਰਥ ਪਾਏ ਨਾਮ ਧਿਆਇਆ, ਗੁਰ ਪ੍ਰਸਾਦੀ ਬੁਝ ਸੱਚ ਸਮਾਇਆ। ਜਿਨ ਧੁਰ ਲਿਖਿਆ ਲੇਖ ਤਿਨੀ ਨਾਮ ਕਮਾਇਆ, ਦਰ ਸੱਚੇ ਸਚਿਆਰ ਮਹਿਲ ਬੁਲਾਇਆ। ਰਹਾਉ।
ਅੰਤਰ ਨਾਮ ਨਿਧਾਨ ਗੁਰਮੁਖ ਪਾਈਐ, ਅਨਿ ਦਿਨ ਨਾਮ ਧਿਆਏ ਹਰਿ ਗੁਣ ਗਾਈਐ। ਅੰਤਰ ਵਸਤ ਅਨੇਕ ਮਨਮੁਖ ਨਹੀਂ ਪਾਈਐ, ਹਉਮੈ ਗਰਭੈ ਗਰਭ ਆਪ ਖੁਆਈਐ। ਨਾਨਕ ਆਪੇ ਆਪ ਆਪ ਖੁਆਈਐ, ਗੁਰਮਤਿ ਮਨ ਪ੍ਰਗਾਸ ਸੱਚਾ ਪਾਈਐ। ਰਾਗ ਆਸਾਵਰੀ ਘਰ ਸੋਲ੍ਹਵਾਂ ਕੇ ਦੂਜਾ ਮਹੱਲਾ ਚੌਥਾ। ਸਦੰਗ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਹਉ ਅਨਿ ਦਿਨ ਹਰਿ ਨਾਮ ਕੀਰਤਨ ਕਰੋ, ਸਤਿਗੁਰ ਮੋ ਕਉ ਹਰਿ ਨਾਮ ਬਤਾਇਆ। ਹਉ ਹਰਿ ਖਿਨ ਹਉ ਹਰਿ ਬਿਨ ਖਿਨ ਪਲ ਰਹਿ ਨ ਸਕੋ। ਰਹਾਉ। ਹਮਰੇ ਸ਼ਰਵਨ ਸਿਮਰਨ ਹਰਿ ਕੀਰਤਨ, ਹਉ ਹਰਿ ਬਿਨ ਰਹਿ ਨ ਸਕੋ ਹਉ ਇਕ ਖਿਨ। ਜੈਸੇ ਹੰਸ ਸਰਵਰ ਬਿਨ ਰਹਿ ਨ ਸਕੈ, ਤੈਸੇ ਹਰਿ ਜਨ ਕਿਉ ਰਹੈ ਹਰਿ ਸੇਵਾ ਬਿਨ। ਕਿਨਹੂ ਪ੍ਰੀਤ ਲਾਈ ਦੂਜਾ ਭਾਉ ਰਿਦ ਧਾਰ, ਕਿਨਹੂ ਪ੍ਰੀਤ ਲਾਈ ਮੋਹ ਅਪਮਾਨ। ਹਰਿ ਜਨ ਪ੍ਰੀਤ ਲਾਈ ਹਰਿ ਨਿਰਬਾਨ ਪਦ, ਨਾਨਕ ਸਿਮਰਤ ਹਰਿ ਹਰਿ ਭਗਵਾਨ। ਆਸਾਵਰੀ ਮਹੱਲਾ ਚੌਥਾ। ਮਾਈ ਮੋਰੋ ਪ੍ਰੀਤਮ ਰਾਮ ਬਤਾਵੋ ਰੀ ਮਾਈ, ਹਉ ਹਰਿ ਬਿਨ ਖਿਨ ਪਲ ਰਹਿ ਨ ਸਕੋ, ਜੈਸੇ ਕਰਹਲ ਬੇਲ ਰਿਝਾਈ। ਰਹਾਉ। ਹਮਰਾ ਮਨ ਬੈਰਾਗ ਬਿਰਕਤ ਪਇਓ, ਹਰਿ ਦਰਸ਼ਨ ਮੀਤ ਕੈ ਤਾਈ। ਜੈਸੇ ਕਲ ਜੈਸੇ ਜੈਸੇ ਅਲ ਕਮਲਾ ਬਿਨ ਰਹਿ ਨ ਸਕੈ, ਤੈਸੇ ਮੋਹਿ ਹਰਿ ਬਿਨ ਰਹਿਨ ਨ ਜਾਈ। ਰਾਖ ਸ਼ਰਨ ਜਗਦੀਸ਼ਰ ਪਿਆਰੇ, ਮੋਹਿ ਸ਼ਰਧਾ ਪੂਰ ਹਰਿ ਗੁਸਾਈ। ਜਨ ਨਾਨਕ ਕੈ ਮਨ ਆਨੰਦ ਹੋਤ ਹੈ, ਹਰਿ ਦਰਸ਼ਨ ਨਿਮਖ ਦਿਖਾਈ। ਰਾਗ ਆਸਾ ਘਰ ਦੂਜਾ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਜਿਨ ਲਾਈ ਪ੍ਰੀਤ ਸੋਈ ਫਿਰ ਖਾਇਆ, ਜਿਨ ਸੁਖ ਬਿਠਾਲੀ ਤਿਸ ਭਉ ਬਹੁਤ ਦਿਖਾਇਆ। ਭਾਈ ਮੀਤ ਕੁਟੰਬ ਦੇਖ ਬਿਬਾਦੇ, ਹਮ ਆਈ ਵਸਗਤ ਗੁਰ ਪ੍ਰਸਾਦੇ। ਐਸਾ ਦੇਖ ਬਿਮੋਹਿਤ ਹੋਏ, ਸਾਧਿਕ ਸਿੱਧ ਸੁਰ ਦੇਵ ਮਨੁੱਖਾ। ਬਿਨ ਸਾਧੂ ਸਭ ਧਰੋਹਨ ਧਰੋਹੇ। ਰਹਾਉ। ਇਕ ਫਿਰੇ ਉਦਾਸੀ ਤਿਨ ਕਾਮ ਵਿਆਪੈ। ਇਕ ਸੰਚੈ ਗਿਰਹੀ ਤਿਨ ਹੋਏ ਨ ਆਪੈ। ਇਕ ਸਤੀ ਕਹਾਵੈ ਤਿਨ ਬਹੁਤ ਕਲਪਾਵੈ। ਹਮ ਹਰ ਰਾਖੇ ਲਗ ਸਤਿਗੁਰ ਪਾਵੈ। ਤਪ ਕਰਤੇ ਤਪਸੀ ਭੁਲਾਏ, ਪੰਡਤ ਮੋਹਿ ਲੋਭ ਸਬਾਏ। ਤ੍ਰੈ ਗੁਣ ਮੋਹਿ ਮੋਹਿ ਆਕਾਸ਼, ਹਮ ਸਤਿਗੁਰ ਰਾਖੇ ਦੇ ਕਰ ਹਾਥ। ਗਿਆਨੀ ਕੀ ਹੋਏ ਵਰਤੀ ਦਾਸ, ਕਰ ਜੋੜੇ ਸੇਵਾ ਕਰੇ ਅਰਦਾਸ। ਜੋ ਤੂੰ ਕਹੈ ਸੋ ਕਾਰ ਕਮਾਵਾਂ, ਜਨ ਨਾਨਕ ਗੁਰਮੁਖ ਨੇੜੇ ਨ ਆਵਾਂ। ਆਸਾ ਮਹੱਲਾ ਚੌਥਾ। ਸੱਸੂ ਤੇ ਪਿਰ ਕੀਨੀ ਵਾਖ, ਦੇਰ ਜਠਾਣੀ ਮੋਈ ਦੂਖ ਸੰਤਾਪ। ਘਰ ਕੇ ਜਠੇਰੇ ਕੀ ਚੂਕੀ ਕਾਨ, ਪਿਰ ਰਖਿਆ ਕੀਨੀ ਸੋ ਘੜ ਸੁਜਾਨ। ਸੁਨਹੁ ਲੋਕਾਂ ਮੈਂ ਪ੍ਰੇਮ ਰਸ ਪਾਇਆ, ਦੁਰਜਨ ਮਾਰੇ ਵੈਰੀ ਸੰਘਾਰੀ। ਸਤਿਗੁਰ ਮੋਕੋ ਹਰਿ ਨਾਮ ਦਿਵਾਇਆ। ਰਹਾਉ। ਪ੍ਰਥਮੈ ਤਿਆਗੀ ਹਉਮੈ ਪ੍ਰੀਤ, ਦੁਤੀਆ ਤਿਆਗੀ ਲੋਗਾ ਰੀਤ। ਤ੍ਰੈ ਗੁਣ ਤਿਆਗ ਦੁਰਜਨ ਮੀਤ ਸਮਾਨੇ, ਤੁਰੀਆ ਗੁਣ ਮਿਲ ਸਾਧ ਪਛਾਨੇ। ਸਹਿਜ ਗੁਫਾ ਮਹਿ ਆਸਨ ਬਾਧਿਆ, ਜੋਤ ਸਰੂਪ ਅਨਾਹਦ ਵਾਜਿਆ। ਮਹਾਨੰਦ ਗੁਰ ਸ਼ਬਦ ਵਿਚਾਰ, ਪ੍ਰੈ ਸਿਉ ਰਾਤੀ ਧੰਨ ਸੁਹਾਗਣ ਨਾਰ। ਜਨ ਨਾਨਕ ਬੋਲੇ ਬ੍ਰਹਮ ਵਿਚਾਰ, ਸੋ ਸੁਨੈ ਜੋ ਸੁਨੈ ਕਮਾਵੈ ਸੋ ਤਰੈ ਪਾਰ। ਜਨਮ ਨ ਮਰੈ ਨ ਆਵੇ ਨ ਜਾਏ, ਹਰ ਸੇਤੀ ਓ ਰਹੈ ਸਮਾਇ।